ਲੋ ਬਈ ਮਿੱਤਰੋ, ਧੁੰਦ ਵੇਖੋ, ਦਿਨ ਬਹੁਤ ਭੈੜਾ ਲੱਗਿਆ ਵੇ ਅੱਜ ਬਹੁਤ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ? ਲਓ ਬਾਈ ਮਿੱਤਰੋ, ਆਪਾਂ ਕਰਤੀ ਬਾਈ ਵਲੌਗ ਦੀ ਸਟਾਰਟਿੰਗ, ਤੇ ਭਰਾ ਬਣ ਕੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜਰੂਰ ਕਰਿਆ ਕਰੋ। ਲਓ ਬਾਈ, ਪੱਠੇ ਵੀ ਆਹੀ ਰਹਿ ਗਏ। ਤੇ ਬਾਈ ਜੀ ਰੇਹ ਪਾਉਣੀ ਸੀ ਅੱਜ, ਮੈਨੂੰ ਲੱਗਦਾ ਤਾਂ ਹੈ ਨਹੀਂ ਰੇਹ ਪਾਉਣ ਵਾਲਾ ਦਿਨ ਲੱਗੂਗਾ। ਕਾਰਨ ਇਹ ਆ ਬਾਈ ਜੀ ਰੇਹ ਪਾਉਣ ਦਾ, ਬਾਈ ਪਾਣੀ ਥੋੜਾ ਥੋੜਾ ਖੜਾ ਵਾ, ਕਹਿਣ ਦਾ ਭਾਵ ਬਾਈ ਨਾਲੇ ਭਰ ਕੇ ਨਹੀਂ ਇੰਨਾ ਲੱਗਿਆ ਸੀ, ਵਾਹਣ ਪਾਣੀ ਪੀਂਦਾ ਹੀ ਨਹੀਂ, ਪਤਾ ਨਹੀਂ ਕੀ ਪ੍ਰੋਬਲਮ ਆ। ਤੇ ਅੱਜ ਜਮੀ ਜੀ ਵੀ ਹੋ ਚੱਲੀ ਆ ਭਾਲ ਬਾਈ। ਲਓ ਬਈ ਮਿੱਤਰੋ, ਅੱਜ ਤਾਂ ਅੱਡੇ ਤੇ ਰੌਣਕ ਵੀ ਹੈ ਨਹੀਂ ਗੀ, ਸਾਰਾ ਵਿਹਲਾ ਪਿਆ ਕੰਮ ਜਮਾਂ। ਲਓ ਬਈ ਮਿੱਤਰੋ, ਜੋਤ ਪਿਆਉਣ ਲੱਗਿਆ ਵੇ ਪਸ਼ੂ ਆ ਫਿਰਦਾ ਇੱਧਰ। ਪਸ਼ੂ ਪਿਆ ਕੇ ਬਾਈ ਕੁੱਤੀ ਵੀ ਧੁੱਪੇ ਕਰਤੀ ਆ, ਕੱਟੀ ਵੀ ਕੱਢਤੀ ਆ ਬਾਹਰ, ਮਾੜੀ ਜਿਹੀ ਹੈਗੀ ਆ ਧੁੱਪ, ਸੂਰਜ ਨਹੀਂ ਬੱਚੇ ਕਬੂਤਰ ਪਾਏ ਨਹੀਂ ਬਾਈ। ਤੇ ਇੱਧਰ ਹੈਗੇ ਆ ਬੱਚੇ ਬਾਈ, ਵਿੱਚ ਢਿੱਲੇ ਹੋਏ ਪਏ ਆ ਇੱਕ ਦੋ ਬੱਚੇ, ਊਂ ਤਾਂ ਪੂਰਾ ਕਵਰ ਕਰਕੇ, ਠੰਡ ਤੋਂ ਕਵਰ ਕਰਕੇ ਰੱਖੀਦਾ। ਆਹ ਫਿਰਦੇ, ਆਹ ਥੋੜਾ ਜਿਹਾ ਢਿੱਲਾ ਹੈ, ਬਾਕੀ ਸਾਰੇ ਠੀਕ ਆ। ਬੱਚੇ ਨਿੱਕੇ ਆ ਬਾਈ। ਤੇ ਬਸ ਉਹ ਤੇਰੀ ਆਹ ਫਿਰਦੇ ਕੁਝ ਬੱਚੇ ਤਾਂ ਬੈਠੇ ਆ, ਕੁਝ ਥੱਲੇ ਫਿਰਦੇ ਆ। ਆਹ ਖੁੱਡੇ 'ਚ ਬਾਈ ਸਲਾਬ ਹੋ ਜਾਂਦੀ ਆ, ਇਹਦੇ 'ਚ ਬਾਈ ਡੇਲੀ ਵਾਂਗੂ ਨਿੱਤ ਡੇਲੀ ਰੇਤਾ ਪਾਉਣਾ ਪੈਂਦਾ ਬਾਈ ਇਹ ਖੁੱਡੇ 'ਚ। ਅੱਜ ਫੇਰ ਪਾ ਦਿਆਂਗੇ ਇਹਦੇ 'ਚ। ਆਹ ਸਰੋਂ 'ਚ ਬਾਈ ਉਹਦੇ ਪਾਣੀ ਟੁੱਟਿਆ ਸੀਗਾ, ਪਰ ਠੀਕ ਆ, ਟਾਈਮ ਪਾਸ ਹੈਗਾ ਜਿਹੜਾ ਮਾੜਾ ਮੋਟਾ ਹੋਊਗੀ, ਚੱਲ ਟਾਈਮ ਪਾਸ ਕਰ ਦੂਗੀ। ਤੇ ਆਹ ਆਪਣਾ ਬਾਈ ਛੋਲੀਆ, ਇਹ ਕਬੂਤਰਾਂ ਵਾਲੇ ਛੋਲੇ ਪਏ ਸੀ ਬਾਈ, ਮੈਂ ਉਹੀ ਬੀਜ ਤੇ ਚੱਕ ਕੇ। ਤੇ ਕਣਕ 'ਚ ਬਾਈ ਪਾਣੀ ਦੇਖਣ ਆਏ ਸੀਗੇ ਬਈ ਕਿਤੇ ਵੱਟਾਂ ਵੁੱਟਾਂ ਨਾ ਖੜਾ ਹੋਊਗਾ ਜੇ ਮਾੜਾ। ਪਰਲੇ ਕਿਆਰਿਆਂ ਦੀ ਬਾਈ ਪ੍ਰੋਬਲਮ ਪਰਲੇ ਪਏ ਕਿਆਰਿਆਂ ਦੀ ਆ, ਤੇ ਪਰਲੇ ਕਿਆਰਿਆਂ 'ਚ ਵੀਹਣੇ ਆ। ਲਓ ਬਾਈ ਮਿੱਤਰੋ, ਆਹ ਕਿਆਰਿਆਂ 'ਚ ਬਾਈ ਦੇਖਣ ਆਏ ਸੀਗੇ, ਫੋੜ ਫੋੜ ਤਾਂ ਵਧੀਆ ਕੀਤੀ ਆਵੇ ਬਾਈ। ਆਹ ਇਹਦੇ 'ਚ ਪਾਣੀ ਖੜਾ ਵਾ ਇਹ ਕਿਆਰਿਆਂ ਦੀ, ਇਹਦੇ 'ਚ ਹੁਣ ਮੈਂ ਚਾਚੇ ਪੂਰੀ ਨੂੰ ਜੋਤ ਨੂੰ ਸੱਦਣ ਘੱਲਦਾ ਬਾਈ। ਸਿਰ ਤੇ ਕਣਕ ਪੀਲੀ ਪੈ ਜਾਂਦੀ ਆ ਬਾਈ। ਆਹ ਕਿਆਰਿਆਂ 'ਚ ਪਾਣੀ ਖੜਾ, ਕਿੰਨੇ ਦਿਨ ਹੋ ਗਏ ਲੱਗੇ ਨੂੰ, 6-7 ਦਿਨ ਹੋ ਗਏ ਬਾਈ, ਧੁੱਪਾਂ ਲੱਗਦੀਆਂ ਨਹੀਂ ਤੇ ਵਾਹਣ ਇਹ ਪਾਣੀ ਪੀਂਦਾ ਵੀ ਨਹੀਂ ਗਾ।
ਹੈ ਤਾਂ ਕਿਤੇ ਕਿਤੇ ਮਾੜਾ ਮੋਟੀ ਖੜਾ, ਪਰ ਇੰਨਾ ਨਹੀਂ ਆ। ਇਸੇ ਗੱਲ ਮਾਰੇ ਨਹੀਂ ਬਾਈ ਮੈਂ ਰੇਹ ਨਹੀਂ ਪਾਈ ਸੀਗੀ, ਮੈਂ ਕਿਹਾ ਵੀ ਮਗਰੋਂ ਪਾਵਾਂਗੇ ਰੇਹ, ਪਹਿਲਾਂ ਰੇਹ ਨਹੀਂ ਪਾਈ ਸੀ, ਪਤਾ ਸੀ ਮੈਨੂੰ। ਮੈਂ ਕਿਹਾ ਪਾਣੀ ਘੱਟ ਪੀਂਦਾ ਵਾਹਣ, ਕਿਉਂ ਨਾ ਜੱਬ ਖੜਾ ਜੇ ਉਸੇ ਕਿਆਰੇ 'ਚ ਹੀ ਇੱਕ 'ਚ ਬਾਈ। ਬਾਕੀ ਸੈੱਟ ਆ, ਬਾਕੀ ਵੱਟਾਂ ਵੁੱਟਾਂ ਨਾਲ ਮਾੜਾ ਮੋਟ ਖੜਾ ਵਾ ਆ ਵੀ, ਬਾਕੀ ਊਂ ਪੀ ਗਿਆ ਵਾਹਣ ਪਾਣੀ, ਠੀਕ ਆ। ਲਓ ਬਾਈ ਮਿੱਤਰੋ, ਸਭ ਤੋਂ ਵੱਡੀ ਟੈਨਸ਼ਨ ਇਹ ਸੀ। ਹੁਣ ਰੇਹ ਪਾ ਦਿਆਂਗੇ ਬਾਈ, ਅੱਜ ਪਾ ਦਈਏ, ਜੇ ਚਾਚਾ ਗੋਰਾ ਆ ਗਿਆ ਤਾਂ ਅੱਜ ਪਾ ਦਿਆਂਗੇ, ਨਹੀਂ ਫਿਰ ਕੱਲ੍ਹ ਨੂੰ ਪਾ ਦਿਆਂਗੇ, ਕੱਲ੍ਹ ਨੂੰ ਸ਼ਾਇਦ। ਤੇ ਕਣਕ 'ਚ ਆਹੀ ਆ ਬਈ, ਆਹ ਕਿਆਰੀ 'ਚ ਮਾੜਾ ਮੋਟਾ ਪਤਲਾ ਪਤਲਾ ਜਿਹਾ ਕਿਤੇ ਕਿਤੇ ਖੜਾ, ਬਾਕੀ ਸਾਰੇ ਬਾਈ ਠੀਕ ਆ, ਹੋਰ ਹੈ ਨੀ ਗਾ ਪਾਣੀ ਕਿਤੇ, ਬਸ ਆਹ ਕਿਆਰੀ 'ਚ ਹੈਗਾ ਮਾੜਾ ਮੋਟਾ ਜਿਹਾ ਖੜਾ। ਹਾਂ ਵੀ ਇੱਥੇ ਖੜਾ ਵਾ, ਇਹਦੇ 'ਚ ਸੁੱਟ ਦਿੰਦੇ ਆ ਰੇਹ ਅੱਜ। ਲਓ ਬਈ ਮਿੱਤਰੋ, ਸੰਗਤ ਚੱਲ ਪਈ ਆ ਪੱਠੇ ਵੱਢਣ, ਠੀਕ ਆ। ਆਹ ਬੰਦਾ ਹੁਸ਼ਿਆਰੀ ਕਰਦਾ, ਪੱਠੇ ਬਾਈ ਇਹਨੂੰ ਵੱਢਣੇ ਆਉਂਦੇ ਆ, ਜਾਣ ਕੇ ਚਲਾਕੀ ਕਰ ਜਾਂਦਾ। ਤੇ ਇੱਕ ਬੰਦਾ ਉੱਧਰ ਭੱਜ ਗਿਆ, ਖਾਲ 'ਚ ਵੜਿਆ ਫਿਰਦਾ ਬਾਈ।
ਖਾਲ ਚ ਲੁਕਿਆ ਬੈਠਾ।
ਪੱਠਿਆਂ 'ਚ ਰੇਹ ਰੂ ਪਾਉਣੇ ਅੱਜ, ਪਹਿਲਾਂ ਵੱਢ ਲਈਏ, ਵੱਢ ਕੇ ਉਦੋਂ ਬਾਅਦ ਸਿੱਟ ਦਿਆਂਗੇ, ਫੇਰ ਪਾਉਣੇ ਆ ਰੇਹ।
ਆਇਆ ਓਏ।
ਉਹ ਫਿਰਦਾ ਖਾਲ 'ਚ, ਪਹਿਲਾਂ ਵੇਖੋ ਕੀ ਕਰਦਾ ਫਿਰਦਾ, ਏਡਾ ਮੂਰਖ ਬੰਦਾ ਯਾਰ। ਲਿਬੜੀ ਨਾ, ਇੱਧਰ ਆਇਆ। ਲਓ ਬਈ ਮਿੱਤਰੋ, ਦਾਣਾ ਪਾਣੀ ਪਾਉਣ ਲੱਗ ਪਿਆ ਬਈ, ਬਾਹਰਲਿਆਂ ਨੂੰ ਤਾਂ ਪਾ ਜਾਂਦਾ। ਆਹ ਬੱਚਾ ਥੱਲੇ ਉੱਤਰ ਖੜੋ, ਇੱਥੇ ਲਿਬੜੀ ਜਾਂਦਾ ਏ। ਤੇ ਆਹ ਬੈਠੇ ਦੋ, ਆਹ ਬੈਠਾ ਸੁਰਖਾ ਜਿਹਾ ਲਾਲ ਜਿਹਾ, ਪਤਾ ਨੀ ਕੀ ਕੱਢਿਆ ਸੀ ਬੱਚੇ। ਆਹ ਬੈਠੇ ਬੱਚੇ ਬਾਈ ਜੀ, ਵੱਡੇ ਹੋਈ ਜਾਂਦੇ ਆ ਸਾਰੇ। ਲਓ ਬਾਈ ਮਿੱਤਰੋ, ਪੱਠਿਆਂ ਦੀ ਤਾਂ ਰੇਹ ਦਿੱਤੀ ਆਪਾਂ ਪਾ, ਤੇ ਕੱਲ ਨੂੰ ਇਹਨੂੰ ਮੇਰੀ ਤਰੀਕ ਆ, ਜੇ ਟਾਈਮ ਲੱਗ ਗਿਆ ਤੇ ਚਾਚਾ ਗੋਰਾ ਦਾ ਹੀ ਮੈਂ ਪਾ ਜੂਗਾ ਰੇਹ ਆਪਣਾ, ਆਹ ਦੂਜਾ ਮੈਂ ਉਹ ਕਰ ਜੂਗਾ, ਕਹਿੰਦਾ ਪਾਣੀ ਲਾ ਜੂਗਾ ਪੱਠਿਆਂ ਨੂੰ। ਰੇਹ ਆਪਾਂ ਪਾ ਤੀ ਆ ਤੇ ਜੋਤ ਵਰਗੇ ਵੀ ਛੱਡ ਦੇਣਗੇ। ਹੁਣ ਬਈ ਸਰੋਂ 'ਚ ਪਾ ਦਈਏ ਰੇਹ, ਸਰੋਂ 'ਚ ਉੱਡ ਟੁੱਟ ਗਿਆ ਪਾਣੀ। ਤੇ ਲਓ ਜੀ, ਸਰੋਂ ਦਾ ਜ਼ਰੂਰੀ ਆ।
ਲਓ ਬਾਈ ਮਿੱਤਰੋ, ਆ ਫੜੀ ਚੁਣੂਗਾ। ਲਓ ਬਾਈ ਜੀ, ਨਾਲੇ ਤਾਂ ਪਾਤੀ ਸਰੋਂ ਚ ਰੇਹ, ਨਾਲੇ ਪਾਤੀ ਪੱਠਿਆਂ 'ਚ, ਨਾਲੇ ਆ ਜਮੀ 'ਚ ਪਾਤੀ। ਲਓ ਬਾਈ ਮਿੱਤਰੋ, ਹੁਣ ਪੱਠਾ ਨੀਰਾ ਪਾਈਏ ਤੇ ਪਸ਼ੂ ਬੰਨ੍ਹਗੇ। ਆ ਜਮੀ ਬਾਈ 15 ਦਿਨਾਂ 'ਚ ਕਰ ਦੂੰ ਮੈਂ, ਪਾਣੀ ਲੱਗ ਲੈਣ ਦੇ ਇਹਨੂੰ ਕਿਰਾ, ਉਹ ਤੋਂ ਬਾਅਦ ਬਾਲ ਕਰ ਲਾਂਗੇ। ਜੋਤ ਨੂੰ ਬਾਈ ਸੱਦਿਆ ਸੀ ਵੀਡੀਓ ਬਣਾਉਣ ਨੂੰ, ਸਾਰੇ ਪਾਤੀ ਰੇ, ਸਰੋਂ 'ਚ ਵੀ ਪਾਤੀ, ਉਹਦੇ ਪਾਣੀ ਟੁੱਟ ਗਿਆ ਸੀ ਬਾਈ, ਪਰ ਬਾਲ ਹੋ ਹੀ ਗਈ। ਲਓ ਬਈ ਮਿੱਤਰੋ, ਸੁੱਕ ਪਾਤੀ ਆ, ਪੱਠੇ ਪਾਤੇ ਆ, ਠੀਕ ਆ, ਸਾਰਾ ਕੰਮ ਨਿਮੇੜਤਾ। ਤੇ ਸਭ ਤੋਂ ਜ਼ਰੂਰੀ ਕੰਮ ਬਈ ਪੱਠਿਆਂ ਦਾ ਸੀਗਾ, ਪੱਠਿਆਂ ਦਾ ਨਿਮੇੜਤਾ। ਹੁਣ ਨਹਾਉਣੇ ਧੋਣੇ ਆ, ਪੱਠੇ ਪਾਤੇ ਆ, ਹੁਣ ਚੋਣ ਵੇਲੇ ਵੇਖਾਂਗੇ ਪਾਣੀ ਪਿਆ ਕੇ। ਤੇ ਮਗਰੋਂ ਮੇਰੇ ਕੀ ਕਰਨਾ ਤੁਸੀਂ ਵਿਹਲਿਆਂ ਨੇ,
ਦਾਣੇ ਕੱਢ ਦੇ ਦੇ।
ਐਂ ਕਰੋ,
ਗਰਮੀ ਚ ਰਹੀ ਤੇ
ਉਹ ਬਾਲਟੀ ਲਿਆ ਜਾ ਕੇ, ਉਹ ਬਾਲਟੀ ਲਿਆ ਜਾ ਕੇ, ਬਾਲਟੀ ਜਾ ਕੇ ਉਹ ਆਹੋ।
ਕਿਹੜੀ ਵੱਡੀ?
ਲਓ ਬਾਈ ਮਿੱਤਰੋ, ਸਾਰਾ ਕੰਮ ਧੰਦਾ ਨਿਮੇੜ ਕੇ ਤੇ ਬਾਈ ਜੀ ਹੁਣ ਆਪਾਂ ਨਹਾ ਧੋ ਲਏ ਆ ਤੇ ਚੱਲੇ ਆ ਬਾਹਰ ਨੂੰ। ਇੱਧਰ ਹੀ ਹੋਊਗਾ ਕਿਤੇ, ਇਹਨਾਂ ਨੂੰ ਥੋੜਾ ਜਿਹਾ ਕੰਮ ਘੱਲਿਆ, ਉੱਧਰ ਚੱਲੇ ਵੇ ਆ। ਹੁਣ ਆਪਾਂ ਚੱਲਦੇ ਆ ਬਾਈ ਅੱਡੇ ਉੱਡੇ ਤੇ, ਅੱਡੇ ਤੇ ਚੱਲਦੇ ਆ ਤੇ ਵੇਹਨੇ ਆ ਮਾਹੌਲ ਅੱਡੇ ਤੇ ਚੱਲ ਗਏ।
ਇਹ ਕਣਕ ਦੇ ਵਾਲ।
ਲਓ ਬਾਈ ਮਿੱਤਰੋ, ਇਹਦੇ 'ਚ ਹੈਗਾ ਥੋੜਾ ਜਿਹਾ ਸਪਰੇਅ ਕਰਨ ਵਾਲਾ, ਇਹਦੇ 'ਚ ਗੁੱਲੀ ਡੰਡਾ ਹੈਗਾ। ਇਹ ਕਣਕ ਬਣ ਗਈ ਬਾਈ ਪੂਰੀ ਘੈਂਟ, ਜ਼ਬਰਦਸਤ ਹੋ ਗਿਆ ਕੰਮ। ਇਹ ਬਾਈ ਬਹੁਤ ਮਾੜੀ ਕਣਕ ਸੀਗੀ ਬਾਈ, ਇਹਦੇ 'ਚ ਅੱਧਾ ਗੱਟਾ ਰਹਿ ਗਿਆ ਪਾਉਣ ਵਾਲਾ ਰੇਹ ਦਾ। ਜੇ ਲੋੜ ਪਈ ਤਾਂ ਪਾਵਾਂਗੇ, ਜੇ ਲੋੜ ਨਾ ਪਈ ਤਾਂ ਨਹੀਂ ਪਾਉਂਦੇ,
ਤੇ ਰਾਹ ਚ ਮੁੜ ਕੇ
ਇੱਧਰ ਵੀ ਜਾਣਗੇ। ਤੇ ਓਕੇ ਆ ਬਾਈ, ਸਹੀ ਆ ਕੰਮ। ਆਹ ਕਿੱਲਾ ਬਹੁਤ ਮਾੜਾ ਸੀ, ਲੱਗਦਾ ਨਾ ਪਤਾ।
ਉਹ ਖਾਦਾ ਪਿਆ ਚੂਹੇ ਨੇ।
ਤੇ ਲਓ ਬਾਈ, ਇਹ ਕਣਕ ਹੋ ਗਈ ਆਪਣੀ ਵਧ ਗਈ। ਇਹਦੇ 'ਚ ਹੁਣ ਧੁੱਪਾਂ ਲੱਗਣ ਲੱਗ ਪਈਆਂ, ਇਹਦੇ 'ਚ ਬਸ ਡੂਢ ਕੁ ਕਿਆਰੀ ਤੇ ਸਪਰੇਅ ਮਾਰਨ ਵਾਲੀ ਆ। ਇੱਥੋਂ ਲੈ ਕੇ ਤੇ ਉਹ ਪਰੇ ਉਹ ਕੰਧ ਤਿੱਕਰ, ਇਹ ਇੱਥੋਂ ਤਿੱਕਰ ਆਵੇ, ਇਹ ਆਹ ਕੰਧ ਤਿੱਕਰ ਸਪਰੇਅ ਮਾਰਨ ਵਾਲੀ ਆ। ਤੇ ਬਾਕੀ ਸਹੀ ਆ ਬਈ, ਓਕੇ ਦੀ ਰਿਪੋਰਟ ਆ। ਲਓ ਬਾਈ, ਚਲੋ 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 ਚਲੋ। ਲਓ ਬਈ ਮਿੱਤਰੋ, ਵਧੀਆ ਬਣ ਗਈ ਬਾਈ ਕਣਕ, ਓਕੇ ਆ ਸਾਰੀ। ਲਓ ਬਈ ਮਿੱਤਰੋ, ਆਪਾਂ ਬਈ ਚੱਲੇ ਆ ਗੁਰਦੁਆਰੇ। ਆਪਣੀ ਫੋਰਸ ਟਾਈਮ 4:30 ਦਾ ਹੋ ਗਿਆ। ਇਸ ਕੇ ਟਾਈਮ ਹੀ ਬਈ ਗੁਰੂ ਘਰੇ ਜਾਂਦੇ ਹੁੰਦੇ ਆਪਾਂ। ਤੇ ਜਾਨਵਰਾਂ ਦਾ ਵੇਖੋ ਬਈ ਹਨਾ, ਇਹਨਾਂ ਨੂੰ ਵਧੀਆ ਆਪਦਾ ਕੋਈ ਟੈਨਸ਼ਨ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ ਹਨਾ।
ਤੇ ਜਾਨਵਰ ਠੰਡ ਬਹੁਤ ਜ਼ਿਆਦਾ ਆ ਬਈ, ਪਰ ਇਹਨਾਂ ਦਾ ਔਖਾ ਬਹੁਤ ਆ ਜਾਨਵਰਾਂ ਦਾ। ਇੱਕ ਆਹ ਫਿਰਦੀ, ਇੱਕ ਆਹ ਫਿਰਦੀ, ਬਹੁਤ ਜ਼ਿਆਦਾ ਬੁਰਾ ਹਾਲ ਆ। ਜਾਨਵਰ ਬਈ ਮਰੇ ਵੀ ਬਹੁਤ ਆ ਇਹ ਠੰਡ 'ਚ, ਠੀਕ ਆ। ਤੇ ਘਰੇ ਬਈ ਆਪਣੇ ਆਪਦੇ ਕਬੂਤਰਾਂ ਦੇ ਬੱਚੇ ਬਈ ਨਿੱਕੇ ਸੀ ਜਿਹੜੇ, ਬਹੁਤ ਮਰੇ ਆ। ਤੇ ਪਰ ਉਹ ਇੰਨੀ ਗੱਲ ਆ ਬਈ, ਉਹ ਖੁੱਡਿਆਂ 'ਚ ਹੁੰਦੇ, ਉਹਨਾਂ ਦਾ ਬਹੁਤ ਫਰਕ ਹੁੰਦਾ ਬਈ, ਉਹਨਾਂ ਦੀ ਸਾਂਭ ਸੰਭਾਲ ਵੀ ਹੁੰਦੀ ਆ। ਤੇ ਪਰ ਆਪਣਾ ਜਿਹੜੇ ਜਾਨਵਰ ਬਾਹਰਲੇ ਆ ਉਹਨਾਂ ਦਾ ਔਖਾ। ਲਓ ਬਈ ਖਾਲਸਾ ਜੀ ਪੱਠੇ ਵੱਢ ਰਹੇ ਆ, ਜਵਾਕ ਧੁੱਪ ਸੇਕੀ ਜਾਂਦੇ ਮੌਜ ਨਾਲ ਸੜਕ ਦੇ ਉੱਤੇ। ਲਓ ਬਈ ਗੁਰੂ ਘਰੇ ਪਹੁੰਚ ਗਏ ਆਪਾਂ, ਠੀਕ ਆ। ਆਹ ਆਪਣੇ ਗੁਰੂ ਘਰੇ ਕਮਰੇ ਪਏ ਸੀਗੇ ਉਦੋਂ, ਤੇ ਆ ਕਾਲੂ ਵਰਗੇ ਬਈ ਪੱਕੇ ਹੀ ਆ ਇਹ ਗੁਰੂ ਘਰੇ ਇੱਥੇ ਬੈਠੇ ਆ ਵਿਚਾਰੇ। ਤੇ ਆਹ ਗੁਰੂ ਘਰ ਦਾ ਬਈ ਵਾਹਣ ਆ, ਤੇ ਪਰ ਇੱਥੇ ਬਈ ਪਾਣੀ ਦੀ ਮਾਰ ਚ ਆ ਇਹ, ਪਾਣੀ ਬਾਹਲਾ ਇੱਕ ਬਈ ਇੱਥੇ ਮਗਰਿਆਈਆਂ ਬਾਹਲੀਆਂ, ਮਗਰਿਆਈਆਂ ਇੱਥੇ ਕੋਈ ਫਸਲ ਨਹੀਂ ਹੋਣ ਦਿੰਦੀਆਂ, ਨਾ ਝੋਨਾ ਹੋਣ ਦਿੰਦੀਆਂ ਤੇ ਨਾ ਆਪਣਾ ਕੀ ਨਾਂ ਲੈਂਦੇ ਆ ਕਣਕ ਹੋਣ ਦਿੰਦੀਆਂ, ਠੀਕ ਆ। ਆ ਗਏ ਬਈ ਗੁਰੂ ਘਰੇ ਆ, ਬਹੁਤ ਆ ਪਾਏ ਸੀ ਬਈ ਉਦੋਂ ਕਮਰੇ, ਹੁਣ ਬਸ ਇੱਕ ਐਤਕੀ ਕੰਮ ਚੱਲੇ, ਕਦੋਂ ਵੀ ਚੱਲੇ ਇੱਥੇ ਗੁਰੂ ਘਰੇ ਕੰਮ ਚੱਲੂਗਾ। ਤੇ ਆਹ ਵੇਖੋ ਬਈ ਉਹ ਪਰਲੇ ਪਾਸੇ ਵਿਹਲਾ ਕੀਤਾ ਪਿਆ ਨਾ, ਮਗਰਿਆਈਆਂ ਨੇ ਕਣਕ ਖਾਧੀ ਆ ਸਾਰੀ। ਲਓ ਬਈ ਮਿੱਤਰੋ ਆਹ ਜੋੜੀ ਛੱਡੀ ਆ ਹੁਣ,
ਜੋੜੀ ਜੋੜੀ ਜੋੜੀ।
ਆਹ ਜੋੜੀ ਛੱਡਤੀ ਆ ਬਈ, ਡੱਬਾ ਕਬੂਤਰ ਤੇ ਚਿੱਟੀਆਂ ਦੀ ਕਬੂਤਰੀ, ਕਬੂਤਰ ਬਰੜਾ ਬਈ, ਇਹ ਛੱਡਤੀ ਆ। ਲਓ ਬਈ ਮਿੱਤਰੋ ਇੱਧਰ ਬੱਚੇ ਫਿਰਦੇ ਆ, ਘੱਟੋ ਘੱਟ ਵੀ ਮੇਰੇ ਮੁਤਾਬਕ 8-7 ਬੱਚੇ ਆ, ਠੀਕ ਆ। ਇਹਦੇ ਥੱਲੇ ਬੱਚੇ ਦੋਵੇਂ ਸਹੀ ਆ, ਸਹੀ ਆ, ਠੀਕ ਹੋ ਗਿਆ। ਤੇ ਇਹਦੇ ਚ ਬੱਚੇ ਇੱਕ ਆ ਫਿਰਦਾ ਬਈ, 8-7 ਬੱਚੇ ਉਹਨਾਂ ਦੇ ਰੰਗ ਰੁੰਗ ਲਾਉਣ ਵਾਲਾ ਬਈ, ਰੰਗ ਲਾਉਣੇ ਆ। ਲਓ ਬਈ ਮਿੱਤਰੋ ਹੁਣ ਬਾਈ ਜੀ ਆਪਾਂ ਕਰਨ ਲੱਗੇ ਆ ਵਲੌਗ ਦੀ ਸਮਾਪਤੀ, ਤੇ ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। ਮੇਰਾ ਵੀਰ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਭਰਾ ਦੀ ਸਪੋਰਟ ਕਰਿਆ ਕਰੋ ਵੀਰ ਬਣ ਕੇ ਹਨਾ। ਆਪਾਂ ਕਿਹੜਾ ਬਾਈ ਜਿਵੇਂ ਬਣ ਗਿਆ ਨਾ ਵੀਰੇ, ਆਪਾਂ ਉਵੇਂ ਐਡੀਟਿੰਗ ਕਰਕੇ ਪਾ ਦੇਣਾ, ਆਪਾਂ ਕੋਈ ਕੱਟ ਨਹੀਂ ਕਰਨੀ ਹੁੰਦੀ, ਕੋਈ ਵੱਟ ਨਹੀਂ ਕਰਨੀ ਹੁੰਦੀ, ਬਸ ਜਿਵੇਂ ਬਣ ਗਿਆ ਬਾਈ ਉਵੇਂ ਹੀ ਪਾਉਣਾ। ਬਾਕੀ ਆਪਾਂ ਤਾਂ ਬਾਈ ਆਪਦੇ ਜਾਨਵਰ ਆ ਤੇ ਜਾਂ ਆਪਾਂ ਜਿਹੜਾ ਆਪਦੀ ਖੇਤੀ ਦਾ ਕੰਮ ਕਰਦੇ ਆ, ਪੱਠੇ ਨੀਰੇ ਦਾ ਉਹੀ ਵਿਖਾਉਣਾ ਹੁੰਦਾ। ਤੇ ਮੇਰਾ ਵੀਰ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਭੁੱਲ ਚੁੱਕ ਦੀ ਖਿਮਾ। ਤੇ ਮੇਰਾ ਭਰਾ ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਲਓ ਬਈ ਵੇਖ ਲਓ।